ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦਾ ਜੀ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਬਣਾਇਆ ਜੀ ਗੁਰੂ ਨਾਨਕ ਦੇਵ ਜੀ ਦਾ ਬਖਸ਼ਿਆ ਹੋਇਆ ਇੱਕ ਓਂਕਾਰ, ਜਿਹਦਾ ਅਰਥ ਹੈ ਜੀ ਈਸ਼ਵਰ ਤੇ ਵਿਸ਼ਵਾਸ ਕਰਨ ਵਾਲਾ ਜੀ, ਤੇ ਜੋ ਨਿਰੰਕਾਰ ਤੇ ਸਾਕਾਰ ਵੀ ਹੈ। ਇਹ ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਦਿੱਤਾ ਹੈ ਜੀ। ਤੇ ਉਹਨਾਂ ਨੇ ਇੱਕ ਓਂਕਾਰ ਦੇ ਅਗਲੇ ਪਾਸੇ ਇੱਕ ਤਾਂ ਹੀ ਲਾਇਆ ਕਿਉਂਕਿ ਈਸ਼ਵਰ ਦੀ ਏਕਤਾ ਤੇ ਜ਼ੋਰ ਦਿੱਤਾ ਜੀ ਉਹਨਾਂ ਨੇ। ਤੇ ਅਰਥਾਤ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਤੇ ਪਾਲਣ ਕਰਨ ਵਾਲਾ ਉਹ ਇੱਕ ਹੀ ਹੈ, ਤੇ ਆਪਾਂ ਵੀ ਉਸੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਤੇ ਆਪਾਂ ਇਹ ਆਪਣੇ ਕੋਲ ਲੱਕੜ ਸੀਗੀ ਜੀ, ਡੇਢ ਫੁੱਟ ਚੌੜੀ ਸੀਗੀ ਜੀ, ਤੇ ਫੁੱਟ ਵਾਂਗੂ ਇੱਕ ਸਾਈਡ ਤੋਂ ਸੀਗੀ ਜੀ, ਤੇ ਉਹਦੇ ਉੱਤੇ ਹੀ ਆਪਾਂ ਇੱਕ ਓਂਕਾਰ ਨੂੰ ਬਣਾਇਆ ਜੀ। ਤੇ ਕੋਸ਼ਿਸ਼ ਕੀਤੀ ਹੈ ਜੀ ਛੋਟੀ ਜਿਹੀ, ਬਾਕੀ ਤੁਸੀਂ ਦੱਸਣਾ ਜੀ ਕਮੈਂਟ ਤੇ ਸ਼ੇਅਰ ਕਰਕੇ ਜੀ ਵੀ ਕਿਵੇਂ ਦੀ ਲੱਗੀ ਜੀ ਸਾਡੀ ਕੀਤੀ ਕੋਸ਼ਿਸ਼। ਤੇ ਆਪਾਂ ਉਵੇਂ ਹੀ ਅੱਗੇ ਊੜੇ ਨੂੰ ਉੱਪਰ ਮੂੰਹ ਪੂਰਾ ਖੋਲ੍ਹ ਕੇ ਰੱਖਿਆ ਜੀ ਉਹਦਾ। ਇੱਕ ਓਂਕਾਰ ਜਦੋਂ ਬੋਲਦੇ ਹਾਂ ਜੀ ਤਾਂ ਉਹ ਪੂਰਾ ਮੂੰਹ ਖੁੱਲ੍ਹਿਆ ਹੁੰਦਾ ਜੀ। ਤੇ ਉਸ ਤੋਂ ਬਾਅਦ ਇਹਦੇ ਅੱਗੇ ਲੱਗਿਆ ਹੋਇਆ ਏਕਾ ਆਪਾਂ ਬਣਾਵਾਂਗੇ ਜੀ, ਜੋ ਆਪਾਂ ਸਾਰਿਆਂ ਨੂੰ ਇੱਕ ਰਹਿਣ ਵਿੱਚ ਹੀ ਪ੍ਰੇਰਨਾ ਦਿੰਦਾ ਹੈ ਜੀ। ਆਹ ਹੁਣ ਜੀ ਆਪਾਂ ਇੱਕ ਜਿਹੜਾ ਹੈ ਜੀ ਉਹਦੇ ਵਿੱਚ ਵੀ ਗੋਲਾਈ ਕਰ ਦਾਂਗੇ ਜੀ ਵਿਚਾਲੇ। ਤੇ ਆਪਣੀ ਛੋਟੀ ਜਿਹੀ ਕੋਸ਼ਿਸ਼ ਸੀਗੀ, ਬਾਕੀ ਤੁਸੀਂ ਦੱਸਣਾ ਜੀ। ਧੰਨਵਾਦ ਜੀ ਸਾਰਿਆਂ ਦਾ ਦੇਖਣ ਵਾਲਿਆਂ ਦਾ ਜੀ।